ਕਪੂਰਥਲਾ ਦੇ ਥਾਣਾ ਤਲਵੰਡੀ ਚੌਧਰੀਆਂ ਦੇ ਅਧੀਨ ਆਉਂਦੇ ਅੱਡਾ ਸਾਲਾਪੁਰ ਬੇਤ ਤੋਂ ਇੱਕ ਸੜਕ ਹਾਦਸੇ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਚੱਲਦੇ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਲక్ష్ਮਣ ਦਾਸ ਪੁੱਤਰ ਨਿਰੰਜਨ ਦਾਸ ਵਾਸੀ ਸਾਲਾਪੁਰ ਬੇਤ ਆਪਣੀ ਐਕਟੀਵਾ ਤੇ ਸਵਾਰ ਹੋ ਕੇ ਤਲਵੰਡੀ ਚੌਧਰੀਆਂ ਵਾਲੇ ਪਾਸੇ ਤੋਂ ਆਪਣੇ ਖੇਤਾਂ ਤੋਂ ਘਰ ਨੂੰ ਜਾ ਰਿਹਾ ਸੀ। ਜਦੋਂ ਅੱਡਾ ਸਾਲਾਪੁਰ ਬੇਤ ਨਜ਼ਦੀਕ ਪਹੁੰਚਿਆ ਤਾਂ ਪਿੱਛੇ ਪਾਸੇ ਤੋਂ ਆਉਂਦੀ ਇੱਕ ਸਕਾਰਪੀਓ ਗੱਡੀ ਨਾਲ ਉਸ ਦੀ ਜ਼ਬਰਦਸਤ ਟੱਕਰ ਹੋ ਗਈ, ਜਿਸ ਕਾਰਨ ਉਸ ਦੇ ਗੰਭੀਰ ਸੱਟਾਂ ਲੱਗੀਆਂ ਤੇ ਮੌਕੇ ਤੇ ਇਕੱਠੇ ਹੋਏ ਲੋਕਾਂ ਵੱਲੋਂ ਉਸ ਨੂੰ ਸਿਵਲ ਹਸਪੀਟਲ ਸੁਲਤਾਨਪੁਰ ਲੋਧੀ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਐਕਟੀਵਾ ਸਵਾਰ ਵਿਅਕਤੀ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਇਸ ਮੌਕੇ ਤਲਵੰਡੀ ਚੌਧਰੀਆਂ ਤੋਂ ਪਹੁੰਚੀ ਪੁਲਿਸ ਪਾਰਟੀ ਤੋਂ ਏਐਸਆਈ ਮਨਜੀਤ ਸਿੰਘ ਨੇ ਦੱਸਿਆ ਕਿ ਤਲਵੰਡੀ ਚੌਧਰੀਆਂ ਵਾਲੇ ਸਕੂਟਰ, ਜਿਸ ਨੂੰ ਲక్ష్ਮਣ ਸਿੰਘ ਚਲਾ ਰਿਹਾ ਸੀ, ਤੇ ਪਿੱਛੋਂ ਆ ਰਹੀ ਚਾਰ ਪਹੀਏ ਵਾਹਨ ਨੇ ਟੱਕਰ ਮਾਰ ਦਿੱਤੀ। ਵਾਹਨ ਚਾਲਕ ਆਪਣੇ ਵਾਹਨ ਸਮੇਤ ਫਰਾਰ ਹੋ ਗਿਆ ਹੈ। ਉਹਨਾਂ ਨੇ ਦੱਸਿਆ ਕਿ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅੱਗੇ ਦੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ।
ਮੇਰਾ ਨਾਮ ਮੁਖਤਾਰ ਸਿੰਘ ਆ, ਸਾਲਾਪੁਰ ਸਾਡਾ ਪਿੰਡ ਆ ਜੀ।
ਕੀ ਘਟਨਾ ਹੋਈ?
ਤੇ ਅਸੀਂ ਖੂਹ ਤੋਂ ਆਉਂਦੇ ਸੀਗੇ ਤੇ ਉਹ ਸਕੂਟਰ ਤੇ ਸੀ ਸਾਡਾ ਭਰਾ ਤੇ ਅਸੀਂ ਸਾਈਕਲਾਂ ਤੇ ਸੀ, ਤੇ ਉਹਨਾਂ ਗੱਡੀ ਮਾਰੀ ਹੈ ਤੇ ਗੱਡੀ ਮਾਰ ਕੇ ਭਜਾ ਕੇ ਸੁੱਟ ਕੇ ਤੇ ਚਲੇ ਗਏ।
ਭਰਾ ਦਾ ਕੀ ਨਾਮ?
ਲక్ష్ਮਣ ਸਿੰਘ।
ਕੀ ਕੰਮ ਕਰਦੇ?
ਬਸ ਖੇਤੀਬਾੜੀ ਮਾੜਾ ਮੋਟਾ, ਬਿਜਲੀ ਬੋਰਡ ਸੀ ਉਹਦਾ।
ਕਿੰਨੀ ਉਮਰ ਸੀ?
ਹੁਣੇ ਰਿਟਾਇਰਮੈਂਟ ਹੋਇਆ ਸੀ, 60 65 ਦਾ ਹੋਈ।
ਕਿੱਥੇ ਹੋਈ ਘਟਨਾ ਹੈ?
ਆ ਜਿੱਥੇ ਕ ਬਣੇ ਹੈ ਉਹ ਉਹਨਾਂ ਦੇ ਲਾਗੇ ਆ ਬੜੇ ਨਹੀਂ ਗੋਦਾਮ ਦੇ ਜਿਹੜੇ ਰੋਡ ਦੇ ਉੱਤੇ ਉੱਥੇ।
ਤੇ ਗੱਡੀ ਵਾਲਾ ਰੁਕਿਆ ਕਿ ਗੱਡੀ ਲਿਆ?
ਗੱਡੀ ਵਾਲਾ ਰੁਕਿਆ, ਕਹਿਣ ਲੱਗਾ ਮੈਂ ਲੈ ਚੱਲਦਾ ਵਾਂ, ਤੇ ਯਾਨੀ ਉਹਨੇ ਮੁੜ ਕੇ ਮੌਕਾ ਵੇਖਿਆ, ਭਜਾ ਗਿਆ।
ਘਟਨਾ ਵੀ ਸਾਡਾ ਪ੍ਰਾਹੁਣਾ ਸੀਗਾ, ਕਿਤੇ ਮੋਟਰ ਤੇ ਗਏ ਖੂਹ ਤੇ, ਤੇ ਖੂਹ ਤੋਂ ਕਿਤੇ ਘਰ ਨੂੰ ਆ ਰਹੇ ਸੀਗੇ, ਨਾਲ ਉਹਦਾ ਭਰਾ ਸੀ, ਸਾਈਕਲ ਤੇ ਸਹੀ ਸੀ, ਸਕੂਟਰੀ ਤੇ ਆ ਰਹੇ ਸੀ, ਤੋਂ ਇਧਰੋਂ ਸਕਾਰਪੀਓ ਗਈ ਆ ਤੇ ਉਹਨੇ ਵਿੱਚ ਮਾਰੀ ਆ, ਮਾਰ ਕੇ ਤੋਂ ਐਕਸੀਡੈਂਟ ਹੋ ਗਿਆ। ਉੱਥੇ ਨਾਲ ਹੀ ਤੇ ਲੋਕ ਇਕੱਠੇ ਹੋ ਗਏ, ਗੱਡੀ ਵਾਲਾ ਵੀ ਰੁਕਿਆ ਵਾ। ਤੇ ਜਦੋਂ ਪਤਾ ਲੱਗਾ ਵੀ ਇੱਕ ਬੰਦੇ ਨੇ ਉੱਥੇ ਉਹਦੀ ਵੀਡੀਓ ਬਣਾ ਲਈ ਆ ਗੱਡੀ ਦੀ, ਹੈਂ ਵੀਡੀਓ ਬਣਾ ਲਈ ਆ, ਤੇ ਉਹਨੇ ਦੇਖਿਆ ਤੇ ਉਹ ਗੱਡੀ ਵਾਲਾ ਨਿਕਲ ਗਿਆ, ਹੈਂ ਤੇ ਮੌਕੇ ਤੇ ਉੱਥੇ ਉਹਦੀ ਡੈਥ ਹੋ ਗਈ ਆ।
ਗੱਡੀ ਕਿੱਧਰੋਂ ਜਾ ਰਹੀ?
ਹੈਂ?
ਪਿੱਛੋਂ ਮਾਰੀ ਗੱਡੀ ਹੋਈ।
ਨਹੀਂ ਨਹੀਂ, ਗੱਡੀ ਕਿੱਧਰੋਂ ਜਾ ਰਹੀ ਸੀ?
ਤਲਵੰਡੀ ਕੋਲ, ਤਲਵੰਡੀ ਵੱਲੋਂ ਅਸੀਂ ਆਉਂਦੇ ਸੀ, ਤਲਵੰਡੀ ਵੱਲੋਂ ਗੱਡੀ ਆਉਂਦੀ।
ਤਲਵੰਡੀ ਵੱਲੋਂ।
ਕਿੰਨੀ ਉਮਰ ਸੀ?
ਪ੍ਰਾਹੁਣੇ ਦੀ ਉਮਰ ਹੋਣੀ ਆ ਜੀ 70 ਦੇ ਲਗਭਗ ਹੋਣੀ ਆ।
ਕਿੰਨੇ ਬੱਚੇ?
ਬੱਚੇ ਸੀਗੇ ਆਪਣੇ ਚਾਰ ਗੁੱਡੀਆਂ, ਇੱਕ ਕਾਕਾ ਸੀਗਾ, ਇੱਕ ਗੁੱਡੀ ਪੂਰੀ ਹੋ ਗਈ ਸੀ ਉਹਨਾਂ ਦੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਇਨਸਾਫ ਚਾਹੀਦਾ ਸਰ ਸਾਨੂੰ ਕਿ ਉਹ ਗੱਡੀ ਵਾਲੀ ਜਿਹੜੀ ਵੀਡੀਓ ਨੰਬਰ ਇੱਥੇ ਉਹਨਾਂ ਦਾ ਆ ਗਿਆ ਵਾ ਗੱਡੀ ਦਾ, ਤੇ ਇਨਸਾਫ ਮੰਗਦੇ, ਇਨਸਾਫ ਦਿੱਤਾ ਜਾਵੇ।
ਤੋਂ ਵਿਅਕਤੀ ਫੜਿਆ ਜਾਵੇ ਬਸ।
ਮੈਂ ਡਾਕਟਰ ਪੁਨੀਤ ਕੌਰ, ਮੈਂ ਇੱਥੇ ਸਿਵਲ ਹਸਪੀਟਲ ਸੁਲਤਾਨਪੁਰ ਲੋਧੀ ਵਿੱਚ ਐਮਰਜੈਂਸੀ ਮੈਡੀਕਲ ਆਫੀਸਰ ਤੈਨਾਤ ਹਾਂ। ਅੱਜ 19 ਤਰੀਕ ਨੂੰ ਸਾਡੇ ਕੋਲ 2 ਵਜੇ ਦੇ ਕਰੀਬ ਇੱਕ ਆਰਐਸਏ ਦੇ ਨਾਲ ਪੇਸ਼ੈਂਟ ਆਇਆ ਹੈ। ਲక్ష్ਮਣ ਦਾਸ ਨਾਮ ਹੈ ਉਹਨਾਂ ਦਾ, 60 ਸਾਲ ਉਮਰ ਹੈ, ਪਿਤਾ ਦਾ ਨਾਮ ਨਿਰੰਜਨ ਦਾਸ ਹੈ ਤੇ ਸ਼ਾਲਾਪੁਰ ਬੇਟ ਦੇ ਹੀ ਰਹਿਣ ਵਾਲੇ ਹੈਗੇ ਨੇ ਤੇ ਉੱਥੇ ਹੀ ਇਹਨਾਂ ਦੇ ਆਪਣੀ ਪੈਲੀਆਂ ਤੋਂ ਕੰਮ ਕਰਕੇ ਵਾਪਸ ਆ ਰਹੇ ਸੀ, ਜਿੱਥੇ ਇੱਕ ਗੱਡੀ ਦੇ ਵਿੱਚ ਟੱਕਰ ਲੱਗਣ ਕਰਕੇ ਇਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਜਦੋਂ ਆਪਣੇ ਕੋਲ ਇੱਥੇ ਐਮਰਜੈਂਸੀ ਦੇ ਵਿੱਚ ਮਰੀਜ਼ ਨੂੰ ਲਿਆਂਦਾ ਗਿਆ ਤਾਂ ਉਹ the patient was already brought dead ਹੀ ਸੀਗਾ ਤੇ ਆਪਾਂ ਸਾਰੀ ਜਿਹੜੀ ਵੀ ਲਿਖਤੀ ਕਾਰਵਾਈ ਸੀਗੀ ਉਹ ਪੂਰੀ ਕਰਕੇ ਉਹਨਾਂ ਦੀ ਡੈੱਡ ਬੋਡੀ ਇਸ ਟਾਈਮ ਮੋਰਚਰੀ ਦੇ ਵਿੱਚ ਰਖਾ ਦਿੱਤੀ ਹੈ।